ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਸਾਰੇ ਠੀਕ ਹੋਵੋਗੇ ਤੇ ਅੱਜ ਆਪਾਂ ਬਹੁਤ ਹੀ ਖਾਸ ਵੀਡੀਓ ਬਣਾਉਣ ਜਾ ਰਹੇ ਹਾਂ। ਤੁਸੀਂ ਸਾਰਿਆਂ ਨੇ ਮੇਰਾ ਥੰਬਨੇਲ ਦੇਖ ਹੀ ਲਿਆ ਹੋਣਾ ਨਾ। ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਮਤਲਬ ਕਿੰਨਾ ਜ਼ਰੂਰੀ ਹੈ ਨਾ, ਤੇ ਇਹ ਸਾਰਿਆਂ ਨੂੰ ਪਤਾ ਵੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਪੈਂਦਾ ਤੇ ਖੁਸ਼ ਰਹਿਣਾ ਵੀ ਚਾਹੀਦਾ ਹਨਾ। ਪਰ ਜ਼ਿੰਦਗੀ ਦੇ ਵਿੱਚ ਖੁਸ਼ ਕਿਵੇਂ ਰਹਿਣਾ ਹਨਾ, ਕਿਸ ਚੀਜ਼ ਤੋਂ ਖੁਸ਼ੀ ਆਪਾਂ ਨੂੰ ਮਿਲ ਸਕਦੀ ਹੈ, ਕਿਸ ਚੀਜ਼ ਤੋਂ ਆਪਾਂ ਨੂੰ ਖੁਸ਼ੀ ਨਹੀਂ ਮਿਲਦੀ ਹੈ ਨਾ। ਤੇ ਅੱਜ ਆਪਾਂ ਇਸ ਟੌਪਿਕ ਤੇ ਆਪਾਂ ਗੱਲ ਕਰਾਂਗੇ ਵੀ ਕਿਸ ਚੀਜ਼ ਤੋਂ ਖੁਸ਼ੀ ਮਿਲਦੀ ਹੈ ਤੇ ਕਿਵੇਂ ਮਤਲਬ ਖੁਸ਼ ਰਹੀਏ ਆਪਾਂ ਨਾ। ਜਿਵੇਂ ਕਿ ਮਤਲਬ ਜੇ ਆਪਾਂ ਖੁਸ਼ੀ ਪਾਉਣੀ ਚਾਹੁੰਦੇ ਹਾਂ, ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਨੂੰ ਪਾਠ ਕਰਨਾ ਜ਼ਰੂਰੀ ਹੈ, ਹਨਾ। ਜ਼ਿੰਦਗੀ ਦੇ ਵਿੱਚ ਆਪਾਂ ਜੇ ਪਾਠ ਨਾ ਕਰਾਂਗੇ, ਨਿਤਨੇਮ ਨਹੀਂ ਕਰਦੇ, ਤਾਂ ਆਪਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਖੁਸ਼ੀ ਨਹੀਂ ਪਾ ਸਕਦੇ। ਕਿਉਂਕਿ ਜ਼ਿੰਦਗੀ ਦੇ ਵਿੱਚ ਮਤਲਬ ਤੁਹਾਡੇ ਕੋਲੇ ਕਿੰਨਾ ਮਰਜ਼ੀ ਪੈਸਾ, ਕੁਛ ਮਰਜ਼ੀ ਮਤਲਬ ਕਿੰਨੀਆਂ ਚੀਜ਼ਾਂ, ਗੱਡੀਆਂ, ਕੋਠੀਆਂ, ਕਾਰਾਂ, ਮਤਲਬ ਤੁਹਾਡੇ ਕੋਲ ਕਿੰਨੀ ਮਰਜ਼ੀ ਚੀਜ਼ ਆ ਜਾਏ, ਪਰ ਜਿੰਨਾ ਟਾਈਮ ਤੁਸੀਂ ਪਾਠ ਮਤਲਬ ਸਿਮਰਨ ਨਹੀਂ ਕਰਦੇ, ਮਤਲਬ ਸਵੇਰ ਦਾ ਸਮਾਂ ਨਹੀਂ ਸੰਭਾਲਦੇ, ਨਿਤਨੇਮ ਨਹੀਂ ਕਰਦੇ, ਹਨਾ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਨਹੀਂ ਖੁਸ਼ੀ ਪਾ ਸਕਦੇ, ਹਨਾ। ਤੇ ਤੁਸੀਂ ਪਾਠ ਕਰਿਆ ਕਰੋ ਤੇ ਜ਼ਿੰਦਗੀ ਦੇ ਵਿੱਚ ਖੁਸ਼ੀ ਤੁਸੀਂ ਬਿਲਕੁਲ ਐਟੋਮੈਟਿਕ ਤੁਸੀਂ ਖੁਸ਼ੀ ਪਾ ਲੈਣੀ ਆ। ਤੁਹਾਡੇ ਕੋਲ ਮਤਲਬ ਪੈਸਾ, ਗੱਡੀਆਂ, ਕਾਰਾਂ ਸਭ ਕੁਝ ਹੋਊਗਾ। ਜੇ ਤੁਹਾਡੇ ਕੋਲ ਨਹੀਂ ਵੀ ਕੁਛ, ਤੁਸੀਂ ਇਸ ਚੀਜ਼ਾਂ ਤੋਂ ਤੁਸੀਂ ਮਤਲਬ ਵਾਂਝੇ ਹੋ, ਹਨਾ, ਤਾਂ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਖੁਸ਼ੀ ਪਾ ਸਕਦੇ ਹੋ, ਹਨਾ। ਕਿਉਂਕਿ ਪਾਠ ਦੇ ਵਿੱਚ ਐਸੀ ਤਾਕਤ ਆ ਕਿ ਬੰਦੇ ਨੂੰ ਉਹ ਪੋਜ਼ੀਟਿਵ ਹੀ ਬਣਾਉਂਦਾ ਬਣਾਉਂਦਾ ਤੇ ਬੰਦੇ ਨੂੰ ਕੋਈ ਵੀ ਦਿੱਕਤ ਨਹੀਂ ਆਉਂਦਾ, ਕਦੇ ਵੀ ਬੰਦੇ ਨੂੰ ਦੁੱਖ ਨਹੀਂ ਆਉਂਦੇ, ਕਈ ਬੰਦੇ ਨੂੰ ਕਦੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਹੈ ਨਾ। ਤੇ ਤੁਸੀਂ ਆਪਣਾ ਮਤਲਬ ਜ਼ਿੰਦਗੀ ਦੇ ਵਿੱਚ ਪਾਠ ਆਪਣੇ ਲਈ ਮਤਲਬ ਬਣਾ ਲਓ, ਤੁਸੀਂ ਨਿਤਨੇਮ ਤੁਸੀਂ ਕਰਨਾ ਹੀ ਕਰਨਾ, ਇਹ ਚੀਜ਼ਾਂ ਤੁਸੀਂ ਕਰ ਲਓ, ਹੈ ਨਾ। ਨੰਬਰ ਦੇ ਉੱਤੇ ਆ ਜਾਂਦਾ, ਜ਼ਿੰਦਗੀ ਨੂੰ ਆਪਾਂ ਖੁਸ਼ ਨਹੀਂ ਮੰਨਦੇ, ਮਤਲਬ ਕਿ ਮਤਲਬ ਆਪਾਂ ਦੂਜਿਆਂ ਨੂੰ ਦੇਖ ਕੇ ਜਿਉਣ ਦੀ ਕੋਸ਼ਿਸ਼ ਕਰਦੇ ਹਾਂ ਨਾ। ਆਪਾਂ ਦੂਜਿਆਂ ਨੂੰ ਦੇਖਦੇ ਹਾਂ ਵੀ ਉਹ ਬੰਦੇ ਕੋਲ ਉਹ ਆ ਨਾ, ਆਹ ਇੰਨਾ ਚੀਜ਼ਾਂ, ਆਹ ਚੀਜ਼ਾਂ, ਤਾਂ ਆਪਾਂ ਉਹ ਨਹੀਂ ਚੀਜ਼ਾਂ ਪਾ ਸਕਦੇ। ਕਿਉਂਕਿ ਕਈ ਵਾਰ ਆਪਾਂ ਵੀਕਲੀ ਮਤਲਬ ਕਮਜ਼ੋਰ ਹੁੰਦੇ ਹਾਂ ਪੈਸੇ ਪੱਖੋਂ ਜਾਂ ਕਿਵੇਂ ਮਤਲਬ ਕਿ ਕਿਵੇਂ ਵੀ ਹੋ ਗਿਆ ਨਾ, ਕਿਸੇ ਵੀ ਤਰੀਕੇ ਹੋ ਸਕਦੇ ਆ, ਪਰ ਉਹ ਚੀਜ਼ਾਂ ਆਪਾਂ ਨਹੀਂ ਪਾ ਸਕਦੇ। ਦੂਜਿਆਂ ਨੂੰ ਚੀਜ਼ਾਂ ਨਹੀਂ ਦੇਖ ਕੇ ਮਤਲਬ ਆਪਾਂ ਸ਼ੋਅ ਆਫ ਕਰ ਸਕਦੇ ਜਾਂ ਮਤਲਬ ਕਿਵੇਂ ਮਰਜ਼ੀ ਲਾ ਲਓ, ਹੈ ਨਾ। ਤੇ ਕਦੇ ਵੀ ਕਿਸੇ ਦੀ ਰੀਸ ਨਹੀਂ ਕਰਨੀ ਚਾਹੀਦੀ। ਰੀਸ ਕਰੋ ਪਰ ਮਿਹਨਤ ਕਰੋ। ਜੇ ਤਾਂ ਰੀਸ ਕਰਨੀ ਚਾਹੁੰਦੇ ਹੋ ਤਾਂ ਮਿਹਨਤ ਕਰੋ, ਕਿਉਂਕਿ ਕਿਸੇ ਨੂੰ ਦੇਖ ਕੇ ਆਪਣੇ ਦਿਲ ਵਿੱਚ ਰੋਸਾ ਨਾ ਰੱਖੋ ਵੀ ਮੇਰੇ ਕੋਲ ਆਹ ਨਹੀਂ, ਉਹ ਨਹੀਂ। ਹਾਂ, ਤੁਹਾਨੂੰ ਇਹ ਚੀਜ਼ਾਂ ਸਾਰੀਆਂ ਮਿਲ ਜਾਣਗੀਆਂ, ਪਰ ਉਹਦੇ ਲਈ ਤੁਹਾਨੂੰ ਸਬਰ ਕਰਨਾ ਚਾਹੀਦਾ ਤੇ ਆਪਣੀ ਜ਼ਿੰਦਗੀ ਨੂੰ ਮਤਲਬ ਖੁਸ਼ ਰੱਖੋ, ਹੈ ਨਾ। ਕਿਉਂਕਿ ਇਹ ਜ਼ਿੰਦਗੀ ਦੇ ਮੇਰੇ ਖੁਦ ਦੇ ਐਕਸਪੀਰੀਅੰਸ ਜ਼ਿੰਦਗੀ ਦੇ, ਹੈ ਨਾ। ਕਿਉਂਕਿ ਮਤਲਬ ਸਾਰੇ ਮਤਲਬ ਇਹ ਤਕੜੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ, ਹੈ ਨਾ। ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ, ਮਤਲਬ ਖੁਸ਼ ਕਿਵੇਂ ਰਹੀਏ, ਹੈ ਨਾ। ਕਦੇ ਵੀ ਕਿਸੇ ਮਤਲਬ ਉਹਨੇ ਮਤਲਬ ਇਹ ਚੀਜ਼ ਲਿਆਂਦੀ ਜਾਂ ਉਹਨੇ ਇਹ ਕੋਠੀ ਵੱਡੀ ਪਾ ਲਈ, ਉਹਨੇ ਘਰ ਪਾ ਲਿਆ, ਇਹ ਨਹੀਂ।
ਚਲੋ ਤੁਸੀਂ ਕੱਚੇ 'ਚ ਰਹਿੰਦੇ ਹੋ, ਪਰ ਤੁਸੀਂ ਕੱਚੇ 'ਚ ਰਹਿਣਾ ਸਿੱਖੋ, ਹੈ ਨਾ। ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਾ ਸਿੱਖੋ, ਹੈ ਨਾ। ਅਤੇ ਆਪਣੇ ਆਪ ਨੂੰ ਇੰਨਾ ਮਤਲਬ ਪੋਜ਼ੀਟਿਵ ਰੱਖੋ, ਪਾਠ ਸਿਮਰਨ ਕਰੋ, ਕਦੇ ਵੀ ਕਿਸੇ ਦੀ ਰੀਸ ਨਾ ਕਰੋ, ਜਿੰਨਾ ਹੈਗਾ ਉਨਾ ਖਾਓ, ਹੈ ਨਾ। ਇਹ ਨਾ ਹੋਵੇ ਤੁਸੀਂ ਵੱਧ ਖਾਓ ਅਤੇ ਕੱਲ੍ਹ ਨੂੰ ਤੁਹਾਡੇ ਕੋਲ ਖਾਣ ਨੂੰ ਨਾ ਹੋਵੇ ਅਤੇ ਉੱਥੇ ਤੁਹਾਨੂੰ ਦੁੱਖ ਤਕਲੀਫ ਜ਼ਰੂਰ ਹੋਣੀ ਹੈ ਨਾ। ਜੇ ਤੁਸੀਂ ਮਤਲਬ ਜਿੰਨਾ ਹੈਗਾ ਤੁਸੀਂ ਉਨਾ ਖਾਓ ਅਤੇ ਆਪਣੀ ਮਿਹਨਤ ਕਰੋ ਅਤੇ ਤੁਸੀਂ ਖੁਸ਼ ਰਹੋਗੇ, ਹੈ ਨਾ, ਜ਼ਿੰਦਗੀ ਵਿੱਚ। ਪਰ ਇੱਕ ਨਾ ਇੱਕ ਦਿਨ ਤੁਹਾਨੂੰ ਮੰਜ਼ਿਲ ਮਿਲ ਜਾਣੀ ਆ, ਇੱਕ ਨਾ ਇੱਕ ਦਿਨ ਤੁਹਾਨੂੰ ਮੰਜ਼ਿਲ ਜ਼ਰੂਰ ਮਿਲ ਜਾਣੀ ਆ। ਅਤੇ ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੋ। ਜੇ ਤੁਸੀਂ ਨਿੰਦਿਆ ਚੁਗਲੀ ਮਤਲਬ ਕਰੋਗੇ ਤਾਂ ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਵੀ ਨਹੀਂ ਖੁਸ਼ ਰਹੋਗੇ। ਕਿਉਂ ਤੁਸੀਂ ਮਤਲਬ ਕਿਸੇ ਦੀ ਨਿੰਦਿਆ ਕਰਦੇ ਹੋ ਤਾਂ ਤੁਹਾਨੂੰ ਮਤਲਬ ਉਹਦੇ ਜਿਹੜੇ ਬੁਰੇ ਕੰਮ ਹੁੰਦੇ ਆ ਜਾਂ ਕਿਵੇਂ ਵੀ ਹੁੰਦਾ ਨਾ, ਉਹ ਤੁਹਾਡੇ ਪੱਲੇ ਆ ਜਾਣਗੇ, ਪਰਮਾਤਮਾ ਉਹ ਤੁਹਾਨੂੰ ਦੇਊਗਾ, ਜ਼ਰੂਰ ਦੇਊ ਤੁਹਾਨੂੰ, ਕਿਉਂਕਿ ਤੁਸੀਂ ਅਗਲੇ ਦੀ ਚੁਗਲੀ ਤੇ ਨਿੰਦਿਆ ਕਰਦੇ ਹੋ ਨਾ, ਅਤੇ ਉਹ ਫਿਰ ਤੁਹਾਡੇ ਪੱਲੇ, ਤੁਹਾਡੇ ਮਤਲਬ ਝੋਲੀ ਪੈ ਜਾਂਦੇ ਆ, ਉਹ ਸਾਰੇ ਮਤਲਬ ਦੁੱਖਾਂ ਦੀ ਤਰ੍ਹਾਂ ਤੁਹਾਨੂੰ ਮਿਲ ਜਾਂਦੇ ਆ ਨਾ। ਕਿਉਂਕਿ ਅਗਲੇ ਦੇ ਆਪਾਂ ਪਰਦੇ ਨਹੀਂ ਚੱਕਣੇ ਹੁੰਦੇ। ਜੇ ਆਪਾਂ ਅਗਲੇ ਦੇ ਪਰਦੇ ਚੱਕਾਂਗੇ ਤਾਂ ਉਹ ਜ਼ਿੰਦਗੀ ਮਤਲਬ ਆਪਾਂ ਨੂੰ ਦੁੱਖ ਮਿਲਣਗੇ ਨਾ। ਇਹ ਕਾਫੀ ਗੱਲਾਂ ਮਤਲਬ ਆਪਾਂ ਨੂੰ ਮਤਲਬ ਖੁਸ਼ ਰਹਿਣ ਵਾਸਤੇ ਇਹ ਚੀਜ਼ਾਂ ਮਤਲਬ ਆਪਾਂ ਨੂੰ ਧਿਆਨ ਵਿੱਚ ਦੇਣੀਆਂ ਚਾਹੀਦੀਆਂ। ਅਤੇ ਕਦੇ ਵੀ ਜ਼ਿੰਦਗੀ ਦੇ ਵਿੱਚ, ਅਗਲੀ ਗੱਲ ਹੈਗੀ ਹੈ, ਕਦੇ ਵੀ ਜ਼ਿੰਦਗੀ ਦੇ ਵਿੱਚ ਗੱਪ ਨਾ ਮਾਰੋ, ਹਮੇਸ਼ਾ ਸੱਚ ਦੀ ਕਦਰ ਕਰੋ, ਮਤਲਬ ਸੱਚ ਬੋਲਣਾ ਸਿੱਖੋ। ਜਦੋਂ ਤੁਸੀਂ ਸੱਚ ਬੋਲਣਾ ਸਿੱਖ ਗਏ ਨਾ, ਤੁਸੀਂ ਕਦੇ ਵੀ ਮੰਨ ਕੇ ਚੱਲੋ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਦੁਖੀ ਨਹੀਂ ਹੋਵੋਗੇ, ਕਿਉਂਕਿ ਸੱਚਾ ਮੰਨ ਕੇ ਸੱਚਾ ਬੋਲੋਗੇ, ਸੱਚ ਬੋਲੋਗੇ ਤਾਂ ਤੁਹਾਨੂੰ ਮਤਲਬ ਆਪਣੇ ਦਿਮਾਗ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਜਾਂ ਮਤਲਬ ਕਿ ਆਪਣੇ ਤੁਹਾਡੇ ਦਿਮਾਗ ਦੇ ਵਿੱਚ ਤੁਸੀਂ ਗੱਪ ਮਾਰੋਗੇ ਜਾਂ ਝੂਠ ਬੋਲੋਗੇ ਨਾ, ਤਾਂ ਤੁਹਾਡੇ ਦਿਮਾਗ 'ਚ ਉਹ ਨਹੀਂ ਚੱਲੂਗਾ ਨਾ। ਤੁਸੀਂ ਮਤਲਬ ਜੇ ਤੁਸੀਂ ਸੱਚ ਬੋਲਣਾ ਭੁੱਲ ਜਾਓਗੇ, ਸੱਚ ਬੋਲਿਆ ਹੈ ਨਾ, ਸੱਚ 'ਤੇ ਖੜ੍ਹੇ ਹੋ, ਤਾਂ ਉਹ ਚੀਜ਼ਾਂ ਤੁਹਾਡੇ ਦਿਮਾਗ 'ਚ ਨਹੀਂ ਚੱਲਣਗੀਆਂ, ਹੈ ਨਾ। ਹਮੇਸ਼ਾ ਸੱਚ ਬੋਲਣ ਦੀ ਕੋਸ਼ਿਸ਼ ਕਰਿਆ ਕਰੋ ਅਤੇ ਆਪਣੇ ਆਪ ਨੂੰ ਵਧੀਆ ਐਕਟਿਵ ਰੱਖਿਆ ਕਰੋ, ਹੈ ਨਾ। ਕਿਤੇ ਕਦੇ ਵੀ ਕਿਸੇ ਦੀ ਰੀਸ ਨਹੀਂ ਕਰਨੀ। ਇਹ ਨਹੀਂ ਹੈਗਾ ਵੀ ਤੁਸੀਂ ਕਿਸੇ ਨੂੰ ਦੇਖ ਕੇ ਉਵੇਂ ਦਾ ਰੂਪ ਕਰੋ, ਹੈ ਨਾ। ਨਹੀਂ, ਆਪਣੇ ਆਪ ਨੂੰ ਜਿੰਨਾ ਤੁਹਾਡਾ ਦਿੱਤਾ ਉਨਾ ਤੁਸੀਂ ਖਾਓ, ਤੁਸੀਂ ਆਪਣੀ ਮਿਹਨਤ ਕਰੋ ਅਤੇ ਆਪਣਾ ਖਾਓ, ਹੈ ਨਾ। ਕਿਉਂਕਿ ਇਹ ਗੱਲਾਂ ਜੋ ਮੈਂ ਕਰ ਰਿਹਾ, ਇਹ ਗੱਲਾਂ ਸਾਰੀਆਂ ਸੋਚਣ ਵਾਲੀਆਂ ਗੱਲਾਂ ਨੇ, ਡੂੰਘੀਆਂ ਗੱਲਾਂ ਹਨ। ਤੁਸੀਂ ਸੋਚੋਗੇ ਇਹ ਚੀਜ਼ਾਂ ਬਹਿ ਕੇ ਮਤਲਬ ਜ਼ਿੰਦਗੀ ਦੇ ਵਿੱਚ ਤੁਸੀਂ ਵਧੀਆ ਕਾਮਯਾਬ ਹੋ ਜਾਓਗੇ, ਹੈ ਨਾ। ਪਰ ਇਹ ਨਹੀਂ ਹੈਗਾ ਵੀ ਤੁਸੀਂ ਕਿਸੇ ਦੇ ਮਗਰ ਲੱਗ ਕੇ ਤੁਸੀਂ ਮਤਲਬ ਕੁਛ ਕਰ ਲਿਆ ਜਾਂ ਮਤਲਬ ਕਿਵੇਂ ਵੀ ਹੈ ਨਾ, ਅਤੇ ਬਾਅਦ 'ਚ ਤੁਹਾਡੇ ਕੋਲ ਹੋਵੇ ਨਾ ਕੁਛ, ਉਹ ਵੀ ਮਤਲਬ ਤੁਹਾਨੂੰ ਦੁਖੀ ਰੱਖੂਗਾ, ਕਦੇ ਵੀ ਸੁਖੀ ਨਹੀਂ ਗਈ ਚੀਜ਼ ਹੋਊਗੀ ਹੈ ਨਾ ਤੁਹਾਡੇ ਕੋਲੇ।
ਖੁਸ਼ੀ ਪਾਉਣ ਵਾਸਤੇ, ਸੁਖੀ ਰਹਿਣ ਵਾਸਤੇ ਹਮੇਸ਼ਾ ਆਪਣੀ ਜਿੰਨੀ ਤੁਸੀਂ, ਜੇ ਤੁਸੀਂ 12,000 ਰੁਪਏ 'ਚ, 15,000 ਰੁਪਏ 'ਚ ਕੰਮ ਕਰਦੇ ਹੋ, ਤਾਂ ਤੁਸੀਂ ਉਹਦੇ ਸੈਟਿਸਫਾਈ ਰਹੋ। ਕਦੇ ਵੀ ਇਹ ਨਹੀਂ ਸੋਚਣਾ ਵੀ ਮੈਨੂੰ ਪਰਮਾਤਮਾ ਨੇ ਦਿੱਤਾ। ਪਰ ਜੇ ਤੁਸੀਂ ਬਿਮਾਰ ਹੋ ਤਾਂ ਕਾਫੀ ਚੀਜ਼ਾਂ ਲਈ ਮਤਲਬ ਹੁੰਦੀ ਹੈ ਨਾ, ਤਾਂ ਤੁਹਾਨੂੰ ਪੈਸਾ ਹੋਣਾ ਜ਼ਰੂਰੀ ਹੈ ਵੈਸੇ, ਹੈ ਨਾ। ਪੈਸਾ, ਪਰ ਪੈਸਾ ਕਿਵੇਂ ਆਊਗਾ? ਜੇ ਤੁਸੀਂ ਖੁਸ਼ ਰਹੋਗੇ, ਸੈਟਿਸਫਾਈ, ਆਪਣੇ ਆਪ ਨੂੰ ਸੈਟਿਸਫਾਈ ਰੱਖੋਗੇ ਤਾਂ ਪੈਸਾ ਆਊਗਾ। ਜੇ ਤੁਸੀਂ ਦੂਜਿਆਂ ਨੂੰ ਦੇਖ ਕੇ ਆਪਣਾ ਢਾਉਂਦੇ ਰਹੋਗੇ ਜਾਂ ਮਤਲਬ ਕਿਵੇਂ ਵੀ ਹੈ ਨਾ, ਫਿਰ ਨਹੀਂ ਪੈਸਾ ਆਉਂਦਾ ਹੁੰਦਾ, ਫਿਰ ਕਦੇ ਵੀ ਨਹੀਂ ਪੈਸਾ ਆਉਂਦਾ ਹੁੰਦਾ। ਤੁਸੀਂ ਪਾਠ ਕਰੋ, ਬਾਣੀ ਪੜ੍ਹੋ, ਸਿਮਰਨ ਕਰੋ, ਸੁਬਾਹ ਸ਼ਾਮ ਬਾਣੀ ਪੜ੍ਹਿਆ ਕਰੋ ਤੇ ਪਰਮਾਤਮਾ ਨਾਲ ਜੁੜੋ। ਜਦੋਂ ਤੁਸੀਂ ਪਰਮਾਤਮਾ ਨਾਲ ਜੁੜ ਗਏ ਨਾ, ਬਹੁਤੇ ਪੈਸੇ, ਤੁਹਾਨੂੰ ਪੈਸੇ ਦੀ ਵੀ ਲੋੜ ਨਹੀਂ ਪੈਣੀ ਤੇ ਪਰਮਾਤਮਾ ਤੁਹਾਨੂੰ ਦੁੱਖ ਵੀ ਨਹੀਂ ਦਿੰਦਾ, ਕਿਉਂਕਿ ਤੁਹਾਨੂੰ ਬਿਮਾਰ ਵੀ ਨਹੀਂ ਕਰਦਾ ਪਰਮਾਤਮਾ, ਕਿਉਂਕਿ ਤੁਸੀਂ ਪਰਮਾਤਮਾ ਨਾਲ ਜੁੜ ਗਏ, ਤੁਹਾਨੂੰ ਬਹੁਤੇ ਪੈਸੇ ਦੀ ਵੀ ਲੋੜ ਨਹੀਂ ਪੈਣੀ। ਪੈਸਿਆਂ ਦੀ ਲੋੜ ਉਦੋਂ ਪੈਂਦੀ ਹੈ ਜਦੋਂ ਬੰਦਾ ਬਿਮਾਰ ਹੁੰਦਾ ਹੈ ਨਾ, ਜਾਂ ਬੰਦੇ ਨੇ ਚੰਗਾ ਘਰ ਬਣਾਉਣਾ, ਸਭ ਕੁਝ ਬਣ ਜਾਂਦਾ ਹੁੰਦਾ, ਪਰ ਖੁਸ਼ ਰਹਿਣਾ ਪੈਂਦਾ ਨਾ ਜ਼ਿੰਦਗੀ ਦੇ ਵਿੱਚ ਆਪਣੀ ਵਿੱਚ। ਤੇ ਉਹ ਤੁਸੀਂ ਆਪਣੀ ਖੁਸ਼ੀ ਪਾਓ ਤੇ ਆਨੰਦ ਮਾਣੋ, ਹੈ ਨਾ। ਖੁਸ਼ ਰਹਿਣ ਵਾਸਤੇ ਕਈ ਚੀਜ਼ਾਂ ਹੋਰ ਵੀ ਹੋ ਜਾਂਦੀਆਂ ਨਾ, ਮੰਨ ਕੇ ਚੱਲੋ। ਤੇ ਆਪਣੇ ਆਪ ਨੂੰ ਤਾਂ ਤੁਸੀਂ ਮਤਲਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੱਸਦੇ ਰਿਹਾ ਕਰੋ ਤੇ ਕਦੇ ਵੀ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਨੀ ਤੇ ਕਿਸੇ ਨੂੰ ਦੇਖ ਕੇ ਸੜਨਾ ਨਹੀਂ, ਹੈ ਨਾ, ਪਹਿਲੀ ਗੱਲ ਤਾਂ। ਤੇ ਉਸ ਤੋਂ ਬਾਅਦ ਮਤਲਬ ਇਹ ਹੈ ਵੀ ਮੈਂ ਇਹ ਕਹੂੰ ਵਾਰ-ਵਾਰ, ਜੇਕਰ ਜ਼ਿੰਦਗੀ ਦੇ ਵਿੱਚ ਜ਼ਿਆਦਾ ਖੁਸ਼ੀ ਪਾਉਣਾ ਤੇ ਜ਼ਿਆਦਾ ਮੰਨ ਕੇ ਚਲੋ ਕੁਛ ਵੀ ਕਰਨਾ ਚਾਹੁੰਦੇ ਹੋ, ਤਾਂ ਪਾਠ, ਮਤਲਬ ਪਾਠ ਨਾ ਛੱਡੋ। ਸੁਬਾਹ ਸ਼ਾਮ ਪਾਠ ਕਰਦੇ ਰਹੋ। ਸੁਬਾਹ ਕਰ ਲਿਆ, ਸ਼ਾਮ ਕਰ ਲਿਆ, ਦੁਪਹਿਰ ਮਨ ਕਰ ਲਿਆ। ਜੇ ਤੁਸੀਂ ਮਤਲਬ ਜ਼ਿਆਦਾ ਟਾਈਮ ਮਤਲਬ ਜੋਬ ਵਗੈਰਾ ਨਹੀਂ ਕਰਦੇ ਨਾ, ਤਾਂ ਦੁਪਹਿਰੇ ਮਤਲਬ ਬੰਦੇ ਕੋਲ ਟਾਈਮ ਹੁੰਦਾ। ਬਾਕੀ ਜਦੋਂ ਰੋਟੀ ਪਾਣੀ ਖਾਣਾ, ਉਦੋਂ ਵਾਹਿਗੁਰੂ ਵਾਹਿਗੁਰੂ ਜ਼ਰੂਰ ਕਰੋ ਤੇ ਸ਼ੁਕਰ ਕਰੋ ਵਾਹਿਗੁਰੂ ਦਾ ਵੀ ਜਿੰਨਾ ਦਿੱਤਾ ਤੁਸੀਂ, ਅਸੀਂ ਖਾ ਰਹੇ ਹਾਂ, ਹੈ ਨਾ, ਤੇ ਪਰਮਾਤਮਾ ਤੁਹਾਨੂੰ ਦੁੱਗਣਾ ਵੀ ਦੇਊਗਾ। ਪਰ ਸਬਰ ਰੱਖਣਾ ਪਊ ਉਹਦੇ ਲਈ, ਸਬਰ ਸੰਤੋਖ ਰੱਖਣਾ ਪੈਣਾ ਤੇ ਉਹ ਤੁਹਾਨੂੰ ਬਹੁਤ ਵਧੀਆ ਪਰਮਾਤਮਾ ਵੱਲੋਂ ਮਿਲਣਾ। ਤੇ ਕਦੇ ਵੀ ਕਿਸੇ ਦੀ ਰੀਸ ਨਹੀਂ ਕਰਨੀ ਤੇ ਖੁਸ਼ ਰਹਿਣ ਲਈ ਹੱਸਦੇ ਵੱਸਦੇ ਰਹੋ, ਹਰ ਇੱਕ ਨਾਲ ਮਿਲਦੇ ਜੁਲਦੇ ਰਹੋ, ਕਦੇ ਵੀ ਕਿਸੇ ਨੂੰ ਈਰਖਾ ਨਹੀਂ ਕਰਨੀ। ਚਲੋ, ਅਗਲੀ ਵੀਡੀਓ ਦੇ ਵਿੱਚ ਆਪਾਂ ਮਿਲਦੇ ਹਾਂ, ਕੱਲ੍ਹ ਮਿਲਾਂਗੇ।